ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਆਲੂ ਤੇ ਮੇਥੀ ਦੀ ਬਹੁਤ ਹੀ ਵਧੀਆ ਟੇਸਟੀ ਰੋਟੀ। ਇਹ ਸਰਦੀਆਂ ਵਿੱਚ ਖਾਈ ਜਾਂਦੀ ਹੈ ਤੇ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ। ਤੇ ਹੁਣ ਆਪਾਂ ਆਲੂਆਂ ਨੂੰ ਚੰਗੀ ਤਰ੍ਹਾਂ ਧੋ ਲਿਆ ਸੀ ਤੇ ਇਹਨੂੰ ਵਿੱਚੋਂ ਆਪਾਂ ਸਾਈਡਾਂ ਦੇ ਸੈਂਟਰ ਦੇ ਵਿੱਚੋਂ ਕੱਟਤਾ ਸੀ। ਤੇ ਹੁਣ ਆਪਾਂ ਇਹਨੂੰ ਕੁੱਕਰ ਦੇ ਵਿੱਚ ਤਿੰਨ ਚਾਰ ਵਿਸਲਾਂ ਵਜਾ ਕੇ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ ਤਾਂ ਕਿ ਆਪਣੇ ਆਲੂ ਕੱਚੇ ਨਾ ਰਹਿਣ। ਲਓ ਜੀ, ਗੈਸ ਨੂੰ ਕਰਤਾ ਆਪਾਂ ਫੁੱਲ ਤੇ ਕੁੱਕਰ ਨੂੰ ਬੰਦ ਕਰਕੇ ਤਿੰਨ ਵਿਸਲਾਂ ਵਜਾ ਕੇ ਫਿਰ ਆਪਾਂ ਇਹਨੂੰ ਤੁਹਾਨੂੰ ਦਿਖਾਵਾਂਗੇ। ਤੇ ਓਨਾ ਚਿਰ ਆਪਾਂ ਇੱਧਰ ਕਰਦੇ ਹਾਂ ਤਿਆਰੀ। ਤੇ ਇਹ ਹੈਗਾ ਆਪਣੇ ਕੋਲ ਕਣਕ ਦਾ ਤੇ ਮੱਕੀ ਦਾ ਆਟਾ, ਦੋਨਾਂ ਦੀ ਮਾਤਰਾ ਬਰਾਬਰ ਹੈ, ਠੀਕ ਆ ਜੀ। ਦੋਨਾਂ ਦੀ ਇੱਕ ਇੱਕ ਕੌਲੀ ਆ। ਦੋਨਾਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਲਾ ਦਾਂਗੇ ਆਪਸ ਵਿੱਚ, ਕਿਉਂਕਿ ਇਹਦੇ ਨਾਲ ਨਾਲੇ ਤਾਂ ਮੱਕੀ ਦਾ ਟੇਸਟ ਵੀ ਬਹੁਤ ਵਧੀਆ ਆਊਗਾ ਤੇ ਰੋਟੀ ਆਪਣੀ ਬਣ ਕੇ ਵੀ ਬਹੁਤ ਵਧੀਆ ਤਿਆਰ ਹੋਊਗੀ। ਤੁਸੀਂ ਸਰਦੀਆਂ ਦੇ ਟਾਈਮ ਦੇ ਵਿੱਚ ਜ਼ਰੂਰ ਖਾਇਓ। ਜਿਸ ਤਰ੍ਹਾਂ ਆਪਣੇ ਬੱਚੇ ਨਹੀਂ ਖਾਂਦੇ ਹੈਗੇ, ਤੁਸੀਂ ਇਸ ਤਰ੍ਹਾਂ ਮਿਕਸ ਆਟਾ ਕਰਕੇ ਉਹਨਾਂ ਨੂੰ ਬਹੁਤ ਵਧੀਆ ਰੋਟੀ ਬਣਾ ਕੇ ਦੇ ਸਕਦੇ ਹੋ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚੌਥਾ ਹਿੱਸਾ ਅਜਵਾਇਣ ਦਾ ਤੇ ਨਾਲ ਹੀ ਪਾਵਾਂਗੇ ਆਪਾਂ ਇਹਦੇ ਵਿੱਚ ਚੌਥਾ ਹਿੱਸਾ ਸੁੱਕਾ ਧਨੀਆ, ਜਿਹਨੂੰ ਆਪਾਂ ਕੁੱਟ ਕੇ ਰੱਖਿਆ ਹੋਇਆ ਸੀ। ਤੇ ਚੌਥਾ ਹਿੱਸਾ ਹੀ ਪਾਵਾਂਗੇ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਕਾਲੀ ਮਿਰਚ ਤੇ ਨਾਲ ਹੀ ਪਾਵਾਂਗੇ ਭੁੰਨਿਆ ਹੋਇਆ ਜੀਰਾ। ਉਹਨੂੰ ਵੀ ਆਪਾਂ ਚੰਗੀ ਤਰ੍ਹਾਂ ਬਹੁਤ ਵਧੀਆ ਭੁੰਨ ਕੇ ਕੁੱਟ ਲਿਆ ਸੀ, ਠੀਕ ਹੈ ਜੀ। ਆਪਾਂ ਜ਼ਿਆਦਾ ਮਸਾਲੇ ਨਹੀਂ ਐਡ ਕਰਨੇ, ਆਪਾਂ ਉਨੇ ਹੀ ਪਾਣੇ ਆ, ਠੀਕ ਹੈ, ਜਿੰਨੀ ਕਿ ਆਪਾਂ ਨੂੰ ਲੋੜ ਹੈ। ਤੇ ਅੱਧਾ ਚਮਚਾ ਪਾਇਆ ਆਪਾਂ ਇਹਦੇ ਵਿੱਚ ਨਮਕ ਦਾ ਤੇ ਚੌਥਾ ਹਿੱਸਾ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ ਦਾ। ਚੌਥਾ ਹਿੱਸਾ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਲਾਲ ਮਿਰਚ ਦਾ। ਬਾਕੀ ਤੁਸੀਂ ਆਪਣੇ ਟੇਸਟ ਮੁਤਾਬਕ ਸਾਰੇ ਮਸਾਲਿਆਂ ਨੂੰ ਐਡ ਕਰ ਸਕਦੇ ਹੋ। ਤੇ ਹੁਣ ਆਪਾਂ ਚੰਗੀ ਤਰ੍ਹਾਂ ਆਟੇ ਦੇ ਵਿੱਚ ਮਿਲਾ ਦਾਂਗੇ। ਲਓ ਜੀ, ਇਸ ਤਰੀਕੇ ਦੇ ਨਾਲ ਬਹੁਤ ਵਧੀਆ ਰੋਟੀ ਬਣ ਕੇ ਤਿਆਰ ਹੁੰਦੀ ਹੈ। ਤੇ ਜਿਹੜੇ ਮੇਥੇ ਆਪਾਂ ਕੱਟ ਕੇ ਰੱਖੇ ਹੋਏ ਸੀ, ਉਹਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਕੱਟ ਲਿਆ ਸੀ ਤੇ ਹੁਣ ਉਹਨਾਂ ਨੂੰ ਵੀ ਸਾਰਿਆਂ ਨੂੰ ਆਪਾਂ ਵਿੱਚੇ ਹੀ ਪਾਤਾ ਆਟੇ ਦੇ ਵਿੱਚ। ਤੇ ਹੁਣ ਆਪਾਂ ਜਿਹੜਾ ਕੱਟਿਆ ਹੋਇਆ ਹਰਾ ਧਨੀਆ, ਇਹਨੂੰ ਅੱਧੇ ਨੂੰ ਆਪਾਂ ਮੇਥੀ ਦੇ ਨਾਲ ਹੀ ਪਾ ਦਾਂਗੇ ਆਟੇ ਦੇ ਵਿੱਚ। ਚੰਗੀ ਤਰ੍ਹਾਂ ਇਹਨੂੰ ਆਪਾਂ ਮਿਲਾ ਲਾਂਗੇ ਤੇ ਬਾਕੀ ਦਾ ਧਨੀਆ ਆਪਾਂ ਆਲੂ ਦੇ ਵਿੱਚ ਬਹੁਤ ਵਧੀਆ ਮਿਕਸ ਕਰਕੇ ਬਹੁਤ ਜ਼ਿਆਦਾ ਟੇਸਟੀ ਮਸਾਲਾ ਬਣਾ ਕੇ ਤਿਆਰ ਕਰਾਂਗੇ। ਲਓ ਜੀ, ਹੁਣ ਆਪਾਂ ਸੁੱਕੇ ਆਟੇ ਦੇ ਵਿੱਚ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਲਾ ਲਾਂਗੇ ਇਸ ਤਰੀਕੇ ਦੇ ਨਾਲ, ਤਾਂ ਕਿ ਆਪਣਾ ਸਾਰਾ ਚੰਗੀ ਤਰ੍ਹਾਂ ਮਿਸ਼ਰਣ ਆਟੇ ਦੇ ਵਿੱਚ ਮਿਕਸ ਹੋ ਜੇ ਤੇ ਬਹੁਤ ਵਧੀਆ ਰੋਟੀ ਬਣ ਕੇ ਆਪਣੀ ਤਿਆਰ ਹੋਵੇ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਲ ਲਿਆ ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤਾਂ ਬਹੁਤ ਵਧੀਆ ਆਟਾ ਗੁੰਨਾਂਗੇ, ਨਾ ਜ਼ਿਆਦਾ ਸਖਤ ਨਾ ਜ਼ਿਆਦਾ ਨਰਮ, ਠੀਕ ਹੈ ਜੀ। ਤੁਹਾਡਾ ਆਟਾ ਬਹੁਤ ਵਧੀਆ ਗੁੰਨਿਆ ਹੋਣਾ ਚਾਹੀਦਾ, ਠੀਕ ਹੈ ਜੀ। ਤੁਸੀਂ ਇਹਨੂੰ ਚੰਗੀ ਤਰ੍ਹਾਂ ਮੁੱਕੀਆਂ ਦੇ ਦੇ ਕੇ ਆਟੇ ਨੂੰ ਗੁੰਨਣਾ ਹੈਗਾ, ਤਾਂ ਹੀ ਆਪਣੀ ਰੋਟੀ ਭਾਵੇਂ ਤੁਸੀਂ 2-4 ਘੰਟੇ ਕੀ ਸ਼ਾਮ ਤੱਕ ਵੀ ਰੱਖੋਗੇ ਨਾ, ਬਿਲਕੁਲ ਵੀ ਆਪਣੀ ਕਰੜੀ ਨਹੀਂ ਹੁੰਦੀ, ਨਰਮ ਰੋਟੀ ਬਣ ਕੇ ਰਹੂਗੀ ਸਾਰਾ ਦਿਨ। ਲਓ ਜੀ, ਥੋੜ੍ਹਾ ਥੋੜ੍ਹਾ ਆਟਾ ਆਪਾਂ ਪਾਣੀ ਦੇ ਵਿੱਚ ਪਾ ਰਹੇ ਹਾਂ ਤੇ ਨਾਲ ਦੀ ਨਾਲ ਇਹਨੂੰ ਗੁੰਨਦੇ ਰਹੇ ਹਾਂ। ਇੱਕੋਦਮ ਆਪਾਂ ਇਹਦੇ ਵਿੱਚ ਪਾਣੀ ਐਡ ਨਹੀਂ ਕਰਨਾ, ਠੀਕ ਹੈ ਜੀ।
ਤੇ ਮੇਰੀ ਅੱਜ ਥੋੜ੍ਹੀ ਜਿਹੀ ਤਬੀਅਤ ਖਰਾਬ ਸੀ, ਇਸ ਕਰਕੇ ਆਪਣੀ ਥੋੜ੍ਹੀ ਜਿਹੀ ਵੀਡੀਓ, ਪਲੀਜ਼ ਮੇਰੀ ਆਵਾਜ਼ ਨੂੰ ਇਗਨੋਰ ਕਰਿਓ, ਕਿਉਂਕਿ ਮੇਰੀ ਥੋੜ੍ਹੀ ਜਿਹੀ ਤਬੀਅਤ ਠੀਕ ਨਹੀਂ ਹੈਗੀ। ਲਓ ਜੀ, ਆਪਾਂ ਹਲਕਾ ਹਲਕਾ ਪਾਣੀ ਲਾ ਕੇ ਇਹਨੂੰ ਚੰਗੀ ਤਰ੍ਹਾਂ ਆਟੇ ਨੂੰ ਗੁੰਨ ਦਾਂਗੇ ਇਸ ਤਰੀਕੇ ਦੇ ਨਾਲ। ਬਹੁਤ ਵਧੀਆ ਆਟਾ ਗੁੰਨ ਕੇ ਆਪਾਂ ਤਿਆਰ ਕਰਾਂਗੇ ਤੇ ਬਹੁਤ ਜ਼ਿਆਦਾ ਵਧੀਆ ਆਪਾਂ ਇਹਦੀ ਰੋਟੀ ਬਣਾ ਕੇ ਤਿਆਰ ਕਰਨੀ ਆ। ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾਇਓ, ਥੋੜ੍ਹੀ ਜਿਹੀ ਮਿਹਨਤ ਤਾਂ ਜ਼ਰੂਰ ਹੈ, ਪਰ ਬਹੁਤ ਵਧੀਆ ਰੋਟੀ ਬਣ ਕੇ ਤਿਆਰ ਹੁੰਦੀ ਹੈ, ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ। ਲਓ ਜੀ, ਆਟੇ ਨੂੰ ਆਪਾਂ ਚੰਗੀ ਤਰ੍ਹਾਂ 2-3 ਮਿੰਟ ਲਗਾ ਕੇ ਚੰਗੀ ਤਰ੍ਹਾਂ ਗੁੰਨਿਆ, ਠੀਕ ਹੈ ਜੀ, ਇਸ ਤਰੀਕੇ ਦੇ ਨਾਲ। ਤੇ ਹੁਣ ਆਪਾਂ ਇਹਨੂੰ 4-5 ਮਿੰਟ ਰੈਸਟ ਤੇ ਰੱਖ ਦਾਂਗੇ, ਓਨਾ ਚਿਰ ਆਪਾਂ ਦੂਜਾ ਸਮਾਨ ਕੱਟਦੇ ਹਾਂ, ਠੀਕ ਹੈ ਜੀ, ਇਸ ਤਰੀਕੇ ਦੇ ਨਾਲ। ਲਓ ਜੀ, ਇੱਧਰ ਜਿਹੜੇ ਆਪਾਂ ਆਲੂ ਉਬਾਲਣੇ ਰੱਖੇ ਸੀ, ਉਹ ਚੰਗੀ ਤਰ੍ਹਾਂ ਉਬਾਲ ਕੇ ਆਪਾਂ ਉਹਦੀਆਂ ਛਿਲਕਾ ਉਤਾਰ ਲਿਆ ਸੀ। ਤੇ ਹੁਣ ਇੱਕ ਵਧੀਆ ਇੱਕ ਖੁੱਲ੍ਹੇ ਭਾਂਡੇ ਦੇ ਵਿੱਚ ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਮੈਸ਼ ਕਰ ਲਾਂਗੇ। ਜੇ ਤੁਸੀਂ ਚਾਹੋ ਤਾਂ ਇਹਨੂੰ ਕੱਦੂਕਸ ਨਾਲ ਵੀ ਕਰ ਸਕਦੇ ਹੋ, ਪਰ ਇਸ ਤਰੀਕੇ ਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਆਲੂ ਵਾਲੀ ਰੋਟੀ ਦਾ। ਲਓ ਜੀ, ਹੁਣ ਆਪਾਂ ਸਾਰੇ ਆਲੂ ਨੂੰ ਇਸੇ ਤਰ੍ਹਾਂ ਚੰਗੀ ਤਰ੍ਹਾਂ ਚੱਕ ਚੱਕ ਕੇ ਚੰਗੀ ਤਰ੍ਹਾਂ ਇਸ ਤਰ੍ਹਾਂ ਹੱਥਾਂ ਦੇ ਨਾਲ ਤੋੜ ਦਾਂਗੇ। ਆਲੂ ਤੁਹਾਡੇ ਚੰਗੀ ਤਰ੍ਹਾਂ ਪੱਕੇ ਹੋਣੇ ਚਾਹੀਦੇ, ਠੀਕ ਹੈ ਜੀ, ਨਹੀਂ ਤਾਂ ਫਿਰ ਆਪਣੀ ਰੋਟੀ ਬਣਨ ਵੇਲੇ ਬਹੁਤ ਦਿੱਕਤ ਆਊਗੀ ਆਪਾਂ ਨੂੰ। ਲਓ ਜੀ, ਸਾਰੇ ਆਲੂ ਨੂੰ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਹੁਣ ਮੈਸ਼ ਕਰ ਲਾਂਗੇ, ਤਾਂ ਕਿ ਜਿੱਥੇ ਵੀ ਆਪਣਾ ਮਾੜਾ ਮੋਟਾ ਆਲੂ ਆਪਣੇ ਕੋਲ ਰਹਿ ਗਿਆ ਹੋਊ, ਉਹ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਇਆ ਅਦਰਕ, ਲਸਣ ਤੇ ਚਾਰ ਪੰਜ ਹਰੀਆਂ ਮਿਰਚਾਂ। ਇਹ ਮਸਾਲੇ ਤੁਸੀਂ ਜ਼ਰੂਰ ਐਡ ਕਰਿਓ, ਇਹਦੇ ਨਾਲ ਨਾ ਤਾਂ ਆਪਣੀ ਰੋਟੀ ਆਪ ਨੂੰ ਖਰਾਬ ਕਰੂਗੀ, ਨਾ ਆਪਣੇ ਪੇਟ ਦੇ ਵਿੱਚ ਭਾਰਾਪਨ ਹੋਊਗਾ, ਠੀਕ ਹੈ ਜੀ। ਤੇ ਦੋ ਕੱਟੇ ਹੋਏ ਬਰੀਕ ਪਿਆਜ਼ ਵੀ ਪਾਤੇ ਆਪਾਂ। ਲਓ ਜੀ, ਜਿਹੜਾ ਆਪਾਂ ਹਰਾ ਧਨੀਆ ਬਚਾ ਕੇ ਰੱਖਿਆ ਸੀ, ਉਹਨੂੰ ਵੀ ਸਾਰੇ ਨੂੰ ਆਪਾਂ ਹੁਣ ਆਲੂਆਂ ਦੇ ਵਿੱਚ ਹੀ ਮਿਕਸ ਕਰ ਦਾਂਗੇ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਨਿਚੋੜ ਕੇ, ਤਾਂ ਕਿ ਇਹਦੇ ਵਿੱਚ ਬਿਲਕੁਲ ਪਾਣੀ ਨਾ ਹੋਵੇ। ਤੇ ਹੁਣ ਆਪਾਂ ਪਾਇਆ ਇਹਦੇ ਵਿੱਚ ਇੱਕ ਚਮਚਾ ਸੁੱਕਾ ਧਨੀਆ, ਜਿਹਨੂੰ ਆਪਾਂ ਕੁੱਟ ਕੇ ਰੱਖਿਆ ਸੀ, ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਹੋਰ ਐਡ ਕਰਾਂਗੇ। ਇਹ ਪਾਣੀ ਨੂੰ ਬਹੁਤ ਛੇਤੀ ਸੋਖ ਲੈਂਦਾ ਹੈ। ਤੇ ਨਾਲ ਹੀ ਪਾਵਾਂਗੇ ਆਪਾਂ ਹੁਣ ਇਹਦੇ ਵਿੱਚ ਅੱਧਾ ਚਮਚਾ ਭੁੰਨਿਆ ਹੋਇਆ ਜੀਰੇ ਦਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਹੀ ਚਮਚਾ ਤੋਂ ਘੱਟ ਥੋੜ੍ਹਾ ਜਿਹਾ ਕਾਲੀ ਮਿਰਚ ਦਾ। ਤੇ ਚੌਥਾ ਤੇ ਹਿੱਸਾ ਆਪਾਂ ਪਾਵਾਂਗੇ ਇਹਦੇ ਵਿੱਚ ਅਜਵਾਇਣ ਦਾ। ਅਜਵਾਇਣ ਤੁਸੀਂ ਜ਼ਰੂਰ ਪਾਉਣੀ, ਜਦੋਂ ਵੀ ਤੁਸੀਂ ਕੋਈ ਵੀ ਰੋਟੀ ਇਸ ਤਰ੍ਹਾਂ ਦੀ ਬਣਾਓ, ਆਲੂ ਵਾਲੀ ਬਣਾਓ, ਮੂਲੀ ਵਾਲੀ ਬਣਾਓ, ਪਰ ਤੁਸੀਂ ਇਹਦੇ ਵਿੱਚ ਮੇਥੀ ਜ਼ਰੂਰ ਐਡ ਕਰਿਆ ਕਰੋ, ਤਾਂ ਕਿ ਆਪਾਂ ਨੂੰ ਖਾਣ ਵੇਲੇ ਬਿਲਕੁਲ ਵੀ ਖਰਾਬ ਨਾ ਕਰੇ, ਠੀਕ ਹੈ ਜੀ। ਅੱਧਾ ਚਮਚਾ ਪਾਇਆ ਆਪਾਂ ਇਹਦੇ ਵਿੱਚ ਲਾਲ ਮਿਰਚ ਦਾ। ਚੌਥਾ ਹਿੱਸਾ ਪਾਇਆ ਆਪਾਂ ਇਹਦੇ ਵਿੱਚ ਹੁਣ ਹਲਦੀ ਦਾ, ਕਿਉਂਕਿ ਹਲਦੀ ਬਹੁਤ ਵਧੀਆ ਟੇਸਟ ਆਉਂਦਾ। ਲਓ ਜੀ, ਨਾਲ ਹੀ ਪਾਤਾ ਆਪਾਂ ਚੌਥਾ ਹਿੱਸੇ ਤੋਂ ਥੋੜ੍ਹਾ ਜਿਹਾ ਜ਼ਿਆਦਾ ਗਰਮ ਮਸਾਲਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੇਗੀ ਮਿਰਚ ਹਲਕੀ ਜਿਹੀ, ਤਾਂ ਕਿ ਇਹਦਾ ਕਲਰ ਜਿਹਾ ਪਰੌਂਠਿਆਂ ਦੇ ਵਿੱਚ ਬਹੁਤ ਵਧੀਆ ਆਵੇ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਮਿਲਾ ਦਾਂਗੇ ਤੇ ਆਲੂਆਂ ਦੇ ਵਿੱਚ ਇਸ ਤਰ੍ਹਾਂ ਚੰਗੀ ਤਰ੍ਹਾਂ ਫਿਰ ਲਾਸਟ ਤੇ ਇਸ ਤਰੀਕੇ ਦੇ ਨਾਲ ਮਿਕਸ ਕਰ ਦਾਂਗੇ।
ਬਹੁਤ ਵਧੀਆ ਕਰਾਰੀ ਰੋਟੀ ਬਣ ਕੇ ਆਪਣੀ ਤਿਆਰ ਹੋਊਗੀ, ਬਹੁਤ ਹੀ ਜ਼ਿਆਦਾ ਟੇਸਟੀ। ਤੁਸੀਂ ਇਹਨੂੰ ਇਸ ਤਰੀਕੇ ਨਾਲ ਜ਼ਰੂਰ ਬਣਾਇਓ। ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਤਾ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਲਾਸਟ ਤੇ ਪਾਵਾਂਗੇ ਆਪਾਂ ਇਹਦੇ ਵਿੱਚ ਚਾਟ ਮਸਾਲਾ, ਠੀਕ ਹੈ ਜੀ। ਇਹਦੇ ਨਾਲ ਥੋੜ੍ਹਾ ਜਿਹਾ ਖੱਟਾਪਨ ਜਿਹਾ ਆਊਗਾ ਆਪਣੇ ਪਰੌਂਠਿਆਂ ਦੇ ਵਿੱਚ ਤੇ ਬਹੁਤ ਜ਼ਿਆਦਾ ਵਧੀਆ ਲੱਗਦਾ ਇਸ ਤਰੀਕੇ ਦੇ ਨਾਲ। ਹੁਣ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਲਓ ਜੀ, ਬਹੁਤ ਵਧੀਆ ਆਪਾਂ ਸਾਰੇ ਮਸਾਲੇ ਪਾ ਕੇ ਤਿਆਰ ਕਰ ਲਏ ਨੇ ਆਲੂ। ਜੇ ਤੁਹਾਨੂੰ ਥੋੜ੍ਹਾ ਜਿਹਾ ਤਿੱਖਾ ਘੱਟ ਪਸੰਦ ਹੈ, ਤੁਸੀਂ ਥੋੜ੍ਹੇ ਜਿਹੇ ਮਸਾਲੇ ਨੂੰ ਘਟਾ ਵੀ ਸਕਦੇ ਹੋ, ਪਰ ਤੁਸੀਂ ਅਜਵਾਇਣ ਜ਼ਰੂਰ ਪਾਇਓ, ਠੀਕ ਹੈ ਜੀ। ਅਜਵਾਇਣ ਪਾਉਣ ਨਾਲ ਤੁਹਾਡਾ ਬਿਲਕੁਲ ਵੀ ਢਿੱਡ ਦੇ ਵਿੱਚ ਫਰੇਵਾ ਨਹੀਂ ਹੁੰਦਾ ਹੈਗਾ, ਤੁਸੀਂ ਬਿਲਕੁਲ ਚੰਗੀ ਤਰ੍ਹਾਂ ਇਹਨੂੰ ਪਚਾ ਸਕਦੇ ਹੋ। ਤੁਸੀਂ ਦੇਖਿਆ ਹੋਊਗਾ, ਆਪਾਂ ਆਟੇ ਦੇ ਵਿੱਚ ਵੀ ਅਜਵਾਇਣ ਨੂੰ ਜ਼ਰੂਰ ਪਾਇਆ ਸੀ। ਲਓ ਜੀ, ਇਹਨੂੰ ਆਪਾਂ ਰੱਖਤਾ ਰੈਸਟ ਤੇ। ਤੇ ਹੁਣ ਆਪਾਂ ਇਹਨੂੰ ਦੇਖੋ 2 ਕੁ ਮਿੰਟ ਰੱਖਿਆ ਸੀ। ਹੁਣ ਲਾਸਟ ਤੇ ਪਾਵਾਂਗੇ ਆਪਾਂ ਇਹਦੇ ਵਿੱਚ ਨਮਕ, ਠੀਕ ਹੈ ਜੀ। ਆਪਾਂ ਇਹਦੇ ਵਿੱਚ ਬਿਲਕੁਲ ਪਹਿਲਾਂ ਨਮਕ ਨਹੀਂ ਐਡ ਕੀਤਾ ਸੀ, ਕਿਉਂਕਿ ਉਹ ਕਈ ਵਾਰੀ ਪਾਣੀ ਛੱਡ ਦਿੰਦਾ ਹੈਗਾ ਜਦੋਂ ਆਪਾਂ ਪਰੌਂਠੇ ਬਣਾਉਂਦੇ ਹਾਂ। ਤੇ ਆਪਾਂ ਇਸ ਕਰਕੇ ਹੁਣ 1.5 ਚਮਚਾ ਪਾਇਆ।
ਲਓ ਜੀ, ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਬਾਕੀ ਤੁਸੀਂ ਨਮਕ ਆਪਦੇ ਸਵਾਦ ਅਨੁਸਾਰ ਵੱਧ ਘੱਟ ਵੀ ਕਰ ਸਕਦੇ ਹੋ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇੱਥੇ ਇੱਕ ਚਕਲੇ ਦੇ ਉੱਤੇ ਚੰਗੀ ਤਰ੍ਹਾਂ ਇੱਕ ਕਾਟਨ ਦਾ ਕੱਪੜਾ ਰੱਖ ਕੇ ਤੇ ਛੋਟੇ ਛੋਟੇ ਪੇੜਿਆਂ ਨੂੰ ਵੇਲਾਂਗੇ ਚੰਗੀ ਤਰ੍ਹਾਂ। ਜੇ ਬਾਈ ਚਾਂਸ ਤੁਹਾਡੇ ਕਿਸੇ ਮਿਸ਼ਰਣ ਦੇ ਵਿੱਚ, ਜਿਸ ਤਰ੍ਹਾਂ ਆਲੂ ਹੋਵੇ ਚਾਹੇ ਮੂਲੀ ਹੋਵੇ, ਉਹ 'ਚ ਪਾਣੀ ਰਹਿ ਜਾਂਦਾ, ਫਿਰ ਤੁਸੀਂ ਹਮੇਸ਼ਾ ਹੀ ਡਬਲ ਪੇੜਾ ਕਰਕੇ ਰੋਟੀ ਨੂੰ ਬਣਾਓ, ਕਦੇ ਵੀ ਖਰਾਬ ਨਹੀਂ ਹੋਊਗੀ ਤੇ ਨਾ ਹੀ ਟੁੱਟੂਗੀ। ਲਓ ਜੀ, ਆਪਾਂ ਛੋਟੇ ਛੋਟੇ ਪੇੜਿਆਂ ਦੀ ਤੁਸੀਂ ਦੇਖ ਸਕਦੇ ਹੋ, ਦੋ ਪੇੜੇ ਬਣਾ ਕੇ ਇਹਦੀ ਰੋਟੀ ਬਣਾ ਕੇ ਤਿਆਰ ਕਰਾਂਗੇ। ਪੇੜਾ ਆਪਣਾ ਵੱਡਾ ਨਹੀਂ ਹੋਣਾ ਚਾਹੀਦਾ, ਠੀਕ ਹੈ ਜੀ। ਜਿਹੜੀ ਰੋਟੀ ਨੂੰ ਆਪਾਂ ਇੱਕ ਪੇੜੇ ਵਿੱਚ ਲਾ ਕੇ ਤਿਆਰ ਕਰਦੇ ਹਾਂ, ਉਹੀ ਪੇੜੇ ਨੂੰ ਆਪਾਂ ਦੋ ਪੇੜਿਆਂ ਦੇ ਵਿੱਚ ਲਾ ਕੇ ਤਿਆਰ ਕਰਾਂਗੇ। ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਥੋੜ੍ਹਾ ਥੋੜ੍ਹਾ ਆਟਾ ਆਪਾਂ ਲਿਆ ਹੈ, ਜ਼ਿਆਦਾ ਨਹੀਂ ਲਿਆ ਹੈਗਾ। ਤੇ ਇਸ ਤਰੀਕੇ ਨਾਲ ਜੇ ਤੁਸੀਂ ਰੋਟੀ, ਜਿਵੇਂ ਤੁਸੀਂ ਅਣਜਾਣ ਹੋ ਜਾਂ ਪਹਿਲੀ ਵਾਰੀ ਬਣਾ ਰਹੇ ਹੋ, ਤੁਸੀਂ ਬਹੁਤ ਵਧੀਆ ਬਣਾ ਕੇ ਇਹਨੂੰ ਤਿਆਰ ਕਰ ਸਕਦੇ ਹੋ। ਬਿਲਕੁਲ ਵੀ ਤੁਹਾਡੇ ਕੋਲ ਨਹੀਂ ਟੁੱਟੂਗੀ, ਬਸ ਤੁਸੀਂ ਬਣਾਉਣ ਦਾ ਤਰੀਕਾ ਸਹੀ ਹੋਣਾ ਚਾਹੀਦਾ, ਠੀਕ ਆ ਜੀ। ਤੁਸੀਂ ਫਿਰ ਇੱਕ ਪੇੜੇ 'ਚ ਬਿਲਕੁਲ ਵੀ ਨਾ ਬਣਾਇਓ ਜੇ ਤੁਸੀਂ ਪਹਿਲੀ ਵਾਰੀ ਬਣਾ ਰਹੇ ਹੋ। ਲਓ ਜੀ, ਤੁਸੀਂ ਦੇਖ ਸਕਦੇ ਹੋ, ਬਿਲਕੁਲ ਬਹੁਤ ਵਧੀਆ ਆਪਾਂ ਛੋਟਾ ਜਿਹਾ ਪੇੜਾ ਲਿਆ ਸੀ। ਤੇ ਹੁਣ ਜਿਹੜਾ ਆਪਣੇ ਆਲੂ ਦਾ ਮਿਸ਼ਰਣ ਸੀ, ਉਹ ਸਾਰਾ ਆਪਾਂ ਉਸ ਪੇੜੇ ਦੇ ਉੱਤੇ ਚੰਗੀ ਤਰ੍ਹਾਂ ਇਸ ਤਰ੍ਹਾਂ ਫੈਲਾ ਦਾਂਗੇ, ਤਾਂ ਕਿ ਜਦੋਂ ਆਪਾਂ ਇਸ ਪਰੌਂਠੇ ਨੂੰ ਖਾਵਾਂਗੇ ਨਾ, ਉਹ ਸਾਰਿਆਂ ਦੇ ਵਿੱਚ ਚੰਗੀ ਤਰ੍ਹਾਂ ਆਲੂ ਆਵੇ ਤੇ ਫਲੇਵਰ ਬਹੁਤ ਵਧੀਆ ਆਵੇ। ਤੇ ਸਾਈਡਾਂ ਨੂੰ ਆਪਾਂ ਥੋੜ੍ਹਾ ਜਿਹਾ ਛੱਡਾਂਗੇ, ਕਿਉਂਕਿ ਆਪਾਂ ਇਹਦੇ ਉੱਤੇ ਹੁਣ ਦੂਸਰੇ ਨੂੰ ਪੇੜੇ ਦੀ ਜਿਹੜੀ ਰੋਟੀ ਬਣਾ ਕੇ ਹਲਕੀ ਜਿਹੀ ਛੋਟੀ ਜਿਹੀ ਤਿਆਰ ਕੀਤੀ ਸੀ, ਉਹਨੂੰ ਇਸ ਤਰ੍ਹਾਂ ਇਹਦੇ ਉੱਪਰ ਰੱਖ ਦਾਂਗੇ। ਤੇ ਸਾਈਡਾਂ ਤੋਂ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਹਲਕਾ ਹਲਕਾ ਦਬਾ ਦਾਂਗੇ ਤੇ ਉੱਪਰ ਦੀ ਇਸ ਤਰ੍ਹਾਂ ਹਲਕਾ ਜਿਹਾ ਹੱਥ ਨਾਲ ਦਬਾ ਦਾਂਗੇ। ਇਹ ਬਿਲਕੁਲ ਵੀ ਨਹੀਂ ਟੁੱਟਦੀ। ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾਇਓ। ਤੁਸੀਂ ਦੇਖ ਸਕਦੇ ਹੋ ਮੈਂ ਬਣਾ ਰਹੀ ਹਾਂ, ਨਾਲੇ ਮੈਂ ਤੁਹਾਨੂੰ ਵੇਲਣੇ ਦੇ ਨਾਲ ਚੰਗੀ ਤਰ੍ਹਾਂ ਵੇਲ ਕੇ ਦਿਖਾਉਂਗੀ। ਇਹ ਨਾ ਤਾਂ ਇਹਦੇ 'ਚ ਆਲੂ ਬਾਹਰ ਆਉਣਗੇ ਤੇ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ। ਲਓ ਜੀ, ਹੱਥਾਂ ਨਾਲ ਆਪਾਂ ਇਸ ਤਰ੍ਹਾਂ ਹਲਕਾ ਹਲਕਾ ਜਿਹਾ ਪ੍ਰੈਸ ਕਰਤਾ ਹੈ ਤੇ ਤੁਸੀਂ ਇਸ ਤਰ੍ਹਾਂ ਕਾਟਨ ਨੂੰ ਚੰਗੀ ਤਰ੍ਹਾਂ ਕੱਪੜੇ ਨੂੰ ਇਸ ਤਰ੍ਹਾਂ ਵੀ ਪਲਟ ਕੇ ਰੱਖ ਸਕਦੇ ਹੋ। ਲਓ ਜੀ, ਹੁਣ ਆਪਾਂ ਇਹਨੂੰ ਇੱਕ ਵੇਲਣ ਦੀ ਵਜ੍ਹਾ ਨਾਲ ਚੰਗੀ ਤਰ੍ਹਾਂ ਇਹਨੂੰ ਵੇਲ ਦਾਂਗੇ। ਜਿੰਨੀ ਤੁਹਾਨੂੰ ਵੱਡੀ ਛੋਟੀ ਰੋਟੀ ਚਾਹੀਦੀ ਹੈ, ਤੁਸੀਂ ਉਨੀ ਵੇਲ ਕੇ ਤਿਆਰ ਕਰ ਸਕਦੇ ਹੋ। ਇਸ ਤਰੀਕੇ ਨਾਲ ਦੇਖੋ, ਬਹੁਤ ਵਧੀਆ ਵੇਲ ਕੇ ਤਿਆਰ ਹੋ ਜਾਂਦੀ ਹੈ। ਤੁਹਾਨੂੰ ਵੇਲਣ ਵੇਲੇ ਬਿਲਕੁਲ ਵੀ ਔਖਾਈ ਨਹੀਂ ਆਊਗੀ। ਤੁਸੀਂ ਆਰਾਮਦਾਈ ਨਾਲ ਇਹਨੂੰ ਇਸ ਤਰ੍ਹਾਂ ਵੇਲ ਕੇ ਬਹੁਤ ਵਧੀਆ ਰੋਟੀ ਬਣਾ ਕੇ ਖਾ ਸਕਦੇ ਹੋ। ਜੇ ਤੁਸੀਂ ਆਪਣੇ ਕਈ ਵਾਰੀ ਬੱਚੇ ਬਾਹਰ ਹੁੰਦੇ ਆ, ਇਕੱਲੇ ਹੁੰਦੇ ਆ, ਉਹਨਾਂ ਬੱਚਿਆਂ ਨੂੰ ਲੋੜ ਹੁੰਦੀ ਹੈ ਕਿ ਅਸੀਂ ਕਿਸ ਤਰ੍ਹਾਂ ਬਣਾ ਕੇ ਤਿਆਰ ਕਰੀਏ, ਉਹਨਾਂ ਤੋਂ ਨਹੀਂ ਬਣਦੀ, ਉਹ ਇਸ ਤਰੀਕੇ ਨਾਲ ਬਣਾ ਕੇ ਬਹੁਤ ਵਧੀਆ ਰੋਟੀ ਬਣਾ ਕੇ ਤਿਆਰ ਕਰ ਸਕਦੇ ਆ। ਲਓ ਜੀ, ਹੁਣ ਮੀਡੀਅਮ ਗੈਸ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਰੋਟੀ ਨੂੰ ਪਕਾਵਾਂਗੇ। ਪਹਿਲਾਂ ਆਪਾਂ ਤਵੇ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ ਸੀ, ਉਸ ਤੋਂ ਬਾਅਦ ਆਪਾਂ ਗੈਸ ਨੂੰ ਮੀਡੀਅਮ ਕਰਤਾ। ਹੁਣ ਮੀਡੀਅਮ ਗੈਸ ਤੇ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਆਲੂ ਰੋਟੀ ਨੂੰ ਬਣਾ ਕੇ ਤਿਆਰ ਕਰਾਂਗੇ। ਲਓ ਜੀ, ਇਹਨੂੰ ਆਪਾਂ ਹੁਣ ਦੇਸੀ ਘਿਓ ਦੇ ਨਾਲ ਚੰਗੀ ਤਰ੍ਹਾਂ ਚੋਪੜਾਂਗੇ। ਤੁਸੀਂ ਕੋਈ ਹੋਰ ਘਿਓ ਨਾ ਲਗਾਇਓ, ਠੀਕ ਹੈ ਜੀ? ਚਾਹੇ ਮੱਖਣ ਲਗਾਓ, ਚਾਹੇ ਦੇਸੀ ਘਿਓ ਲਾਓ, ਇਹਦੇ ਨਾਲ ਹੀ ਰੋਟੀ ਦਾ ਟੇਸਟ ਬਹੁਤ ਵਧੀਆ ਬਣ ਕੇ ਬਾਹਰ ਆਉਂਦਾ ਹੈ। ਜਦੋਂ ਤੁਸੀਂ ਇਹਨੂੰ ਬਣਾ ਕੇ ਖਾਓਗੇ, ਤੁਸੀਂ ਇੱਕ ਦੀ ਜਗ੍ਹਾ ਤੇ ਦੋ ਦੋ ਖਾਓਗੇ ਤੇ ਤੁਹਾਡੀਆਂ ਬਹੁਤ ਵਧੀਆ ਹਜ਼ਮ ਹੋਣਗੀਆਂ। ਆਪਾਂ ਤੁਹਾਨੂੰ ਪਹਿਲਾਂ ਵੀ ਕਿਹਾ, ਤੁਸੀਂ ਅਜਵਾਇਣ ਪਾਉਣਾ ਬਿਲਕੁਲ ਵੀ ਨਾ ਭੁੱਲਿਓ, ਠੀਕ ਹੈ ਜੀ? ਤੇ ਲਸਣ ਵੀ ਜ਼ਰੂਰ ਐਡ ਕਰਿਓ। ਲਓ ਜੀ, ਹੁਣ ਆਪਾਂ ਦੋਨਾਂ ਸਾਈਡਾਂ ਤੇ ਇਹਨੂੰ ਚੰਗੀ ਤਰ੍ਹਾਂ ਪਕਾ ਲਾਂਗੇ ਮੀਡੀਅਮ ਗੈਸ ਤੇ। ਤੇ ਜਿਹੜਾ ਆਪਾਂ ਇਹਦੇ ਉੱਤੇ ਦੇਸੀ ਘਿਓ ਲਗਾ ਰਹੇ ਹਾਂ, ਉਹ ਬਹੁਤ ਥੋੜ੍ਹਾ ਥੋੜ੍ਹਾ ਕਰਕੇ ਲਗਾ ਰਹੇ ਹਾਂ ਤਾਂ ਕਿ ਇਹਦਾ ਟੇਸਟ ਬਹੁਤ ਵਧੀਆ ਬਣ ਕੇ ਤਿਆਰ ਹੋਵੇ। ਇਹ ਆਪਾਂ ਜ਼ਿਆਦਾ ਨਹੀਂ ਲਗਾ ਰਹੇ, ਠੀਕ ਹੈ ਜੀ? ਲਓ ਜੀ, ਇਹ ਬਿਲਕੁਲ ਆਪਾਂ ਹਲਕਾ ਹਲਕਾ ਲਗਾ ਰਹੇ ਹਾਂ ਤੇ ਸਾਈਡਾਂ ਤੋਂ ਚੰਗੀ ਤਰ੍ਹਾਂ ਦਬਾ ਦਾਂਗੇ। ਤੇ ਇਹ ਆਪਣੇ ਸਾਰੇ ਪਾਸੇ ਆਲੂ ਬਣ ਕੇ ਤਿਆਰ ਹੋਇਆ ਪਰੌਂਠਾ ਬਹੁਤ ਵਧੀਆ। ਇਸ ਤਰੀਕੇ ਨਾਲ ਤੁਸੀਂ ਬਹੁਤ ਸੌਖੇ ਤਰੀਕੇ ਨਾਲ ਘਰ ਦੇ ਵਿੱਚ ਇਹਨੂੰ ਤਿਆਰ ਕਰ ਸਕਦੇ ਹੋ। ਲਓ ਜੀ, ਆਪਾਂ ਤੁਹਾਨੂੰ ਹੁਣ ਦਿਖਾ ਦਿੰਦੇ ਹਾਂ ਨੇੜੇ ਹੋ ਕੇ ਵੀ। ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਪਰੌਂਠੇ ਬਣ ਕੇ ਆਪਾਂ ਤਿਆਰ ਕੀਤੇ ਨੇ। ਤੁਸੀਂ ਇਹਨੂੰ ਮੱਖਣ ਨਾਲ ਖਾਓ, ਦਹੀਂ ਲੱਸੀ ਨਾਲ ਖਾਓ, ਜਿੰਨਾ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਸੇ ਨਾਲ ਇਹਨੂੰ ਬਣਾ ਕੇ ਖਾ ਸਕਦੇ ਹੋ। ਤੁਸੀਂ ਦੇਖੋ, ਬਹੁਤ ਵਧੀਆ ਪਰੌਂਠਾ ਬਣ ਕੇ ਤਿਆਰ ਹੋਇਆ। ਬਹੁਤ ਛੇਤੀ ਵਧੀਆ ਤਰੀਕੇ ਨਾਲ ਬੱਚੇ ਵੀ ਬਣਾ ਕੇ ਆਪਣੇ ਤਰੀਕੇ ਨਾਲ ਖਾ ਸਕਦੇ ਆ। ਆਪਾਂ ਤੁਹਾਨੂੰ ਤੋੜ ਕੇ ਵੀ ਦਿਖਾ ਦਿੰਨੇ ਆ, ਕਿਉਂਕਿ ਇਹਦੇ ਅੰਦਰ ਤੀਕਰ ਚੰਗੀ ਤਰ੍ਹਾਂ ਆਲੂ ਗਏ ਨੇ, ਠੀਕ ਹੈ ਜੀ? ਇਸ ਤਰ੍ਹਾਂ ਨਹੀਂ ਹੈਗੇ ਵੀ ਆਪਣੇ ਕਈ ਜਗ੍ਹਾ ਤੇ ਆਪਾਂ ਦੇਖੇ ਨਾ ਪਰੌਂਠੇ ਆਲੂ ਹੁੰਦੇ ਆ ਵਿੱਚ ਨਹੀਂ ਹੁੰਦੇ, ਤੇ ਇਹਦੇ 'ਚ ਜਮਾ ਬਿਲਕੁਲ ਪੂਰੇ ਚੰਗੀ ਤਰ੍ਹਾਂ ਆਲੂ ਹੋਣਗੇ। ਤੁਸੀਂ ਇਹਨੂੰ ਇਸ ਤਰੀਕੇ ਨਾਲ ਜ਼ਰੂਰ ਖਾਇਓ। ਦੇਖੋ ਜੀ, ਇਹ ਅੰਦਰ ਤੀਕਰ ਚੰਗੀ ਤਰ੍ਹਾਂ ਆਲੂ ਗਏ ਹੋਏ ਨੇ। ਪਰੌਂਠਾ ਬਹੁਤ ਜ਼ਿਆਦਾ ਗਰਮ ਹੈ, ਇਸ ਕਰਕੇ ਮੇਰੇ ਤੋਂ ਫੜਿਆ ਨਹੀਂ ਜਾ ਰਿਹਾ, ਪਰ ਇਹ ਬਹੁਤ ਵਧੀਆ ਆਲੂ ਅੰਦਰ ਤੀਕਰ ਗਏ ਨੇ ਤੇ ਬਹੁਤ ਹੀ ਕਰਾਰੀ ਰੋਟੀ ਬਣ ਕੇ ਆਪਣੀ ਤਿਆਰ ਹੋਈ ਹੈ। ਇਸ ਤਰੀਕੇ ਨਾਲ ਤੁਸੀਂ ਆਪਣੇ ਘਰੇ ਬੱਚਿਆਂ ਨੂੰ ਖਵਾਓ, ਬਹੁਤ ਵਧੀਆ ਤੇ ਖੁਸ਼ ਹੋ ਕੇ ਖਾਣਗੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਅਸੀਂ ਹਾਜ਼ਰ ਹੋਈਏ। ਓਕੇ ਜੀ, thank you, bye.